ਤਿੰਨ ਦਸੰਬਰ ਦਿਨ ਹੈਗਾ ਜੀ ਅੱਜ ਬੁੱਧਵਾਰ ਤੇ ਸਾਲ ਦੋ ਹਜ਼ਾਰ ਪੱਚੀ। ਉਸੇ ਪੈਟਰੋਲ ਪੰਪ ਤੇ ਆ ਜੀ ਆਪਾਂ ਜਿੱਥੇ ਆਪਾਂ ਰਾਤ ਰੁਕੇ ਸੀ। ਤੇ ਤੰਬੂ ਹਜੇ ਆਪਣਾ ਲੱਗਿਆ ਹੋਇਆਗਾ, ਪਟਨਾ ਹਜੇ ਤੰਬੂ ਆਪਾਂ। ਤੇ ਰਾਤ ਠੰਡ ਠੀਕ ਸੀਗੀ ਬਈ, ਤਾਂ ਹੀ ਉੱਪਰ ਆਹ ਵਾਟਰਪ੍ਰੂਫ ਵਾਲੀ ਲੇਅਰ ਜੀ ਪਾਈ ਸੀਗੀ ਆਪਾਂ। ਬਾਈਆਂ ਨੇ ਕਿਹਾ ਸੀ ਅੰਦਰ ਪੈ ਜਾਓ, ਕਹਿੰਦਾ ਚਲੋ ਅੰਦਰ ਤਾਂ ਕਿਉਂ ਪੈਣਾ ਹੈ ਨਾ ਜੀ। ਇੱਧਰਲੇ ਪਾਸੇ ਉੱਪਰ ਛੱਤ ਸੀਗੀ ਤੇ ਥੱਲੇ ਕਰਕੇ ਤੰਬੂ ਲਾ ਲਿਆ ਸੀਗਾ। ਪਹਿਲਾਂ ਆਪਾਂ ਉਹ ਉੱਥੇ ਲਾਇਆ ਸੀਗਾ ਜਿੱਥੇ ਉਹ ਪਿੱਛੇ ਕੰਮ ਚੱਲੀ ਜਾਂਦਾ ਹੈਗਾ ਜੀ। ਤੇ ਕੰਮ ਕਾਹਦਾ ਚੱਲੀ ਜਾਂਦਾ ਉਹ ਵੀ ਤੁਹਾਨੂੰ ਆਪਾਂ ਨੇੜੇ ਜਾ ਕੇ ਦਿਖਾਉਣੇ ਆ। ਇੱਥੇ ਫਿਰ ਲਾ ਕੇ ਤੰਬੂ ਦੀ ਇੱਥੇ ਹੀ ਪੈ ਗਈ ਸੀਗੀ, ਤਰੇਲ ਤਰੂਲ ਜੀ ਪਈ ਜਾਂਦੀ ਸੀਗੀ ਬਾਹਰ, ਤਾਂ ਕਰਕੇ ਥੱਲੇ ਜੇ ਕਰਕੇ ਤੰਬੂ ਲਾ ਲਿਆ ਸੀ। ਤੇ ਇੱਧਰਲੇ ਪਿਛਲੇ ਪਾਸੇ ਰਹਿ ਗਿਆ ਜੀ ਹਿੰਗੋਲੀ ਸ਼ਹਿਰ। ਹਿੰਗੋਲੀ ਸ਼ਹਿਰ ਜਿਵੇਂ ਆਪਾਂ ਤੁਹਾਨੂੰ ਰਾਤ ਦੱਸਿਆ ਸੀ ਵੀ ਵੀ ਛੇ ਸੱਤ ਕਿਲੋਮੀਟਰ ਜਿਹੜਾ ਆਪਾਂ ਅੱਗੇ ਆ ਗਿਆ ਹਿੰਗੋਲੀ ਸ਼ਹਿਰ ਤੋਂ। ਤੇ ਇਹ ਪੈਟਰੋਲ ਪੰਪ ਅਜੇ ਬਣੀ ਜਾਂਦਾ ਗਾ, ਬਣਿਆ ਨਹੀਂ ਚੰਗੀ ਤਰ੍ਹਾਂ। ਰਾਤ ਉਹ ਬਾਈ ਸ਼ੀਸ਼ੇ ਸ਼ੂਸ਼ੇ ਜੇ ਲਾਈ ਜਾਂਦੇ ਸੀ ਤੇ ਰਾਤ ਆਪਾਂ ਉਹ ਉੱਥੇ ਧੂਈ ਬਾਲ ਕੇ ਬੈਠੇ ਰਹੇ ਹਾਂ ਕਾਫੀ ਟਾਈਮ। ਤੇ ਉਧਰਲੇ ਪਾਸੇ ਬਿੱਟੂ ਬਾਈ ਜੀ ਦਾ ਅੱਜ ਟਾਇਰ ਪੈਂਚਰ ਹੋ ਗਿਆ ਜੀ, ਤੇ ਲਾਉਣੇ ਆ ਪੈਂਚਰ ਤੇ ਫਿਰ ਵੱਧਦੇ ਆ ਅੱਗੇ ਵੱਲ ਨੂੰ। ਅੱਜ ਹਾਲੇ ਤੰਬੂ ਵੀ ਇਕੱਠਾ ਕਰਨਾ। ਖੋਲੀ ਬੈਠੇ ਤੜਕੋ ਤੜਕੀ। ਲੱਭ ਗਿਆ ਪੈਂਚਰ?
ਪੈਂਚਰ ਤਾਂ ਲੱਭ ਗਿਆ ਸੀ ਜਦੋਂ ਕੱਢਤੀ ਫੇਰ ਨਹੀਂ ਧਿਆਨ
ਹੈਂ? ਆ ਰਿਹਾ। ਦਿਖਾਈ।
ਐਵੇਂ ਨਹੀਂ ਪਤਾ ਲੱਗਦਾ ਆ ਰਿਹਾ।
ਲੱਗ ਗਿਆ ਜੀ ਪਤਾ ਲੱਗ ਗਿਆ, ਆਪਾਂ ਨੂੰ ਪਤਾ ਲੱਗ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ। ਇੱਕ ਕੰਮ ਠੀਕ ਹੈ, ਖੋਲਣਾ ਜੜਨਾ ਸੌਖਾ ਹੁੰਦਾ ਥੋੜਾ ਜਿਹਾ, ਮਿੰਟ 'ਚ ਖੁੱਲ ਕੇ ਤੇ ਮਿੰਟ 'ਚ ਜੜਿਆ ਜਾਂਦਾ ਹੈਗਾ। ਪੈਂਚਰ ਪੁੰਚਰ ਵੀ ਸੌਖਾ ਭਾਲ ਦਿੰਦੇ ਆ ਤੇ ਐ ਕਾਰੀਗਰ ਆਪਣੇ ਨਾਲ ਹੀ ਹੈਗੇ ਆ। ਤੇ ਲਾ ਲਈਏ ਪੈਂਚਰ ਜੀ ਤੇ ਉਧਰ ਆਪਣਾ ਤੰਬੂ ਵੀ ਇਕੱਠਾ ਕਰ ਲਈਏ ਤੇ ਫਿਰ ਕਰਦੇ ਹਾਂ ਅੱਜ ਆਪਣਾ ਸਫ਼ਰ ਸ਼ੁਰੂ। ਚਲੋ ਉਹਨਾਂ ਨੂੰ ਪੈਂਚਰ ਪੁੰਚਰ ਲਾਉਣ ਦਿਓ ਤੇ ਆਪਾਂ ਉਹਨਾਂ ਨੂੰ ਤੰਬੂ ਇਕੱਠਾ ਕਰ ਲੈਂਦੇ ਹਾਂ ਜੀ।
ਟੈਂਟ ਵੀ ਇਕੱਠਾ ਹੋ ਗਿਆ ਤੇ ਪੈਂਚਰ ਵੀ ਲੱਗ ਗਿਆ ਜੀ। ਤੇ ਹੁਣ ਕਰਦੇ ਹਾਂ ਸਫ਼ਰ ਆਪਣਾ ਸ਼ੁਰੂ ਅੱਜ ਦਾ ਜੀ। ਅੱਜ ਦੇ ਦਿਨ ਦੇ ਪਹਿਲੇ ਪੈਡਲ ਜੀ। ਤੇ ਅੱਜ ਦਾ ਸਫ਼ਰ ਵਧੀਆ ਜਾਵੇ ਤੇ ਤੁਹਾਡਾ ਵੀ ਅੱਜ ਦਾ ਦਿਨ ਬਹੁਤ ਵਧੀਆ ਜਾਵੇ ਜੀ। ਸਵੇਰ ਦੀ ਚਾਹ ਨਾਲ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਆ ਦੋ ਕੁ ਕਿਲੋਮੀਟਰ ਆਏ ਸੀਗੇ ਜੀ ਪੈਟਰੋਲ ਪੰਪ ਤੋਂ, ਤੇ ਅੱਗੇ ਚਾਹ ਵਾਲਾ ਢਾਬਾ ਆਇਆਗਾ ਤੇ ਸਵੇਰੇ ਸਵੇਰੇ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਕੱਢਦੇ ਆ ਪੈਂਡਾ ਜਿੰਨਾ ਕੁ ਨਿਕਲਦਾ ਗਾ। ਸੌ ਕਿਲੋਮੀਟਰ ਤਾਂ ਹੁੰਦਾ ਹੀ ਹੁੰਦਾ ਗਾ ਜੀ, ਸੌ ਕਿਲੋਮੀਟਰ ਤਾਂ ਕੱਢਣਾ ਹੀ ਕੱਢਣਾ ਹੁੰਦਾ ਗਾ। ਤੇ ਕੱਲ੍ਹ ਚੱਲ ਥੋੜ੍ਹਾ ਜਿਹਾ ਘੱਟ ਨਿਕਲ ਗਿਆ, ਨੱਬੇ ਕਿਲੋਮੀਟਰ ਸੀਗਾ ਕੱਲ੍ਹ। ਤੇ ਚਲੋ ਅੱਜ ਆਪਾਂ ਸੌ ਕਿਲੋਮੀਟਰ ਕੱਢਾਂਗੇ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੋ ਵੀ ਰਾਹ ਦੇ ਵਿੱਚ ਕੁਝ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਜਾਵਾਂਗੇ। ਪੀ ਲਈਏ ਚਾਹ ਜੀ ਤੇ ਵਧਦੇ ਹਾਂ ਫਿਰ ਅੱਗੇ ਵੱਲ ਨੂੰ। ਲਗਭਗ ਤੀਹ ਕਿਲੋਮੀਟਰ ਦਾ ਸਫ਼ਰ ਆਪਾਂ ਕਰ ਆਏ ਹਾਂ ਜੀ ਤੇ ਪਹਿਲਾ ਸਟਾਪੇਜ ਆਪਣਾ ਤੀਹ ਕਿਲੋਮੀਟਰ ਤੇ ਆ ਕੇ ਹੋਇਆ। ਚਾਹ ਚੁ ਪੀ ਕੇ ਤੁਰੇ ਸੀਗੇ। ਇਧਰਲੇ ਪਾਸੇ ਢਾਬਾ ਆਇਆਗਾ ਜੀ ਤੇ ਕੁਛ ਖਾ ਪੀ ਲਈਏ ਜੀ ਮਾੜਾ ਮੋਟਾ ਤੇ ਫਿਰ ਚਾਹ ਪਾਣੀ ਪੀ ਲਾਂਗੇ ਤੇ ਇੰਨੇ ਨਾਲ ਢਿੱਡ ਜਾ ਓਕੇ ਹੋ ਜਾਊਗਾ ਤੇ ਫਿਰ ਤੁਰ ਪਾਂਗੇ ਅੱਗੇ ਵੱਲ ਨੂੰ। ਤੇ ਸਾਹਮਣੇ ਉਹ ਜੀ ਪਿੰਡ ਦਾ ਨਾਮ ਲਿਖਿਆ ਹੋਇਆ ਹੈਗਾ ਤੇ ਇਧਰਲੇ ਪਾਸੇ ਪੁਲਿਸ ਸਾਹਿਬਾਨ ਦੇ ਕੁਝ ਕਰਮਚਾਰੀ ਖੜੇ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਨਮਸਕਾਰ ਸਰ ਜੀ, क्या नाम है जी अपना?
नमस्कार, नमस्कार। मेरा नाम इस्माइल चौधरी।
इस्माइल चौधरी, ठीक है जी।
हम्म।
आओ, ये कौन सा शहर है जी, कौन सा गांव है?
ये डिस्ट्रिक्ट वाशी में।
वाशिम डिस्ट्रिक्ट।
हाँ, ये तोंडगांव एक चेक पोस्ट है महाराष्ट्र में।
तो ये गांव कौन सा है?
अभी अ, नगर परिषद के इलेक्शन चालू है ना, तो उसका चेक पोस्ट है ये।
ठीक है जी, चलो ढाबे पे खाना पीना अच्छा मिल जाएगा जी?
हम्म। जी, मिल जाएगा।
चलो खा पी लेते हैं कुछ ही।
हम्म।
नमस्कार जी।
सर नमस्कार।
ਤੇ ਖਾ ਪੀ ਲਈਏ ਜੀ। ਤੇ ਜਿਵੇਂ ਤੁਹਾਨੂੰ ਅਫਸਰ ਸਾਹਿਬਾਨਾਂ ਨੇ ਦੱਸਿਆ ਵੀ ਇੱਥੇ ਇਲੈਕਸ਼ਨ ਚੱਲ ਰਹੇ ਆ ਜੀ, ਇਲੈਕਸ਼ਨਾਂ ਦੇ ਚੈੱਕ ਪੋਸਟ ਲੱਗੇ ਹੋਏ ਆ ਤੇ ਇਲੈਕਸ਼ਨ ਇੱਥੇ ਚੱਲ ਰਹੇ ਆ, ਥਾਂ ਥਾਂ ਤੇ ਜਿਹੜੀ ਪੁਲਿਸ ਦੇ ਨਾਕੇ ਲੱਗੇ ਹੋਏ ਆ ਤੇ ਉਹ ਇਲੈਕਸ਼ਨਾਂ ਕਰਕੇ ਲੱਗੇ ਹੋਏ ਆ। ਤੇ ਹੁਣ ਖਾ ਪੀ ਲੈਂਦੇ ਮਾੜਾ ਮੋਟਾ ਕੁਛ ਜੀ ਤੇ ਫਿਰ ਚਾਹ ਪੀ ਲਾਂਗੇ ਤੇ ਵਧ ਲਾਂਗੇ ਅੱਗੇ ਵੱਲ ਨੂੰ।
ਆ ਖਾ ਪੀ ਲਿਆ ਜੀ। ਤੇ ਜਿਵੇਂ ਤੁਸੀਂ ਦੇਖਿਆ ਹੀ ਆ ਵੀ ਇੱਕ ਬੰਨ ਜਿਹਾ ਹੁੰਦਾਗਾ ਡਬਲ ਰੋਟੀ ਜਿਹਦੇ ਵਿੱਚ ਜਿਹੜਾ ਇਹ ਬੜਾ ਪਾਓ ਪਾ ਕੇ ਦਿੰਦੇ ਆ ਤੇ ਵਧੀਆ ਹੁੰਦਾਗਾ। ਠੀਕ ਆ, ਇੱਥੇ ਮਹਾਰਾਸ਼ਟਰ ਦਾ ਸਭ ਤੋਂ ਮਸ਼ਹੂਰ ਖਾਣਾ ਪੀਣਾ ਜਿਹੜਾ ਇਹ। ਤੇ ਦੋ ਦੋ ਖਾ ਲਿਆ ਜੀ ਤੇ ਉੱਤੋਂ ਪੀ ਲਿਆ ਚਾਹ ਤੇ ਹੁਣ ਠੀਕ ਹੋ ਗਿਆ ਕੰਮ ਜੀ। ਤੇ ਹੁਣ ਵੱਧਦੇ ਹਾਂ ਅੱਗੇ ਵੱਲ ਨੂੰ ਜੀ। ਤੇ ਅਫਸਰ ਸਾਹਿਬਾਨ ਅਜੇ ਆਪਣੇ ਕੋਲ ਹੀ ਖੜੇ ਨੇ ਤੇ ਰੂਟ ਮੈਪ ਆਪਾਂ ਨੂੰ ਥੋੜਾ ਮੋਟਾ ਸਮਝਾਈ ਜਾਂਦੇ ਨੇ, ਭਾਈ ਕਿੱਧਰ ਦੀ ਹੋ ਕੇ ਤੁਸੀਂ ਕਿੱਧਰ ਜਾਓ, ਜਿੱਧਰ ਦੀ ਤੁਹਾਨੂੰ ਨੇੜੇ ਪਊਗਾ।
अभी जाना है ये वाशिम है, आप यहाँ पर हो, इसको फॉलो करो, यहाँ मधुरपुर पहुँचो आप, ठीक है। यहाँ से ये चालीस किलोमीटर, उसके बाद ये कारंजा, ठीक है, ये पूरा यहाँ से सिक्सटी फाइव किलोमीटर है।
ਹਾਂਜੀ। ਉਹੀ ਆ ਗਿਆ ਨਾ, ਘੁੰਮ ਕੇ ਆਈ ਰੋਡ ਇੱਥੇ ਆ ਗਈ ਯਾਰ ਇੱਥੋਂ।
तो ये इधर नहीं जाना है ना, इधर क्यों जा रहे हो आप?
ਇਕੱਲੇ ਅਫਸਰ ਸਾਹਿਬਾਨਾਂ ਨੂੰ ਛੱਡ ਕੇ ਨਹੀਂ ਜੀ, ਵੀ ਜੇ ਚੱਲ ਸਰਕਾਰੀ ਅਫਸਰ ਸਾਹਿਬਾਨ ਨੇ ਚੱਲ ਆਪਣੀ ਮਦਦ ਕਰ ਰਹੇ ਆ ਨਾ, ਕੋਈ ਵੀ ਆਪਾਂ ਨੂੰ ਰਾਹ ਦੇ ਵਿੱਚ ਮਿਲਦਾ ਗਾ, ਜਿਵੇਂ ਕੋਈ ਲੋਕਲ ਬੰਦਾ ਵੀ ਮਿਲਦਾ ਗਾ, ਤੇ ਆਪਣੀ ਉਹ ਪੂਰੀ ਸਪੋਰਟ ਕਰਦੇ ਤੇ ਆਪਣੀ ਪੂਰੀ ਮਦਦ ਕਰਦੇ ਆ ਵੀ ਭਾਈ ਕਿੱਧਰ ਦੀ ਤੁਸੀਂ ਕਿੱਧਰ ਜਾਓ, ਕਿੱਧਰ ਦੀ ਤੁਹਾਨੂੰ ਨੇੜੇ ਪਊਗਾ, ਤੇ ਕੁਝ ਖਾਣਾ ਪੀਣਾ, ਰਹਿਣਾ ਸਹਿਣਾ, ਪਾਣੀ ਪਿਆਲਾ ਹਨਾ, ਤੇ ਸਾਰਾ ਕੁਝ ਆਪਣੇ ਕੋਲੋਂ ਪੁੱਛ ਕੇ ਲੰਘਦੇ ਆ। ਤੇ ਬੜੇ ਵਧੀਆ ਲੋਕ ਆ ਜੀ। ਜਦੋਂ ਆਪਾਂ ਘੁੰਮਦੇ ਆ ਤੇ ਘੁੰਮ ਫਿਰ ਕੇ ਸਾਰਾ ਕੁਝ ਪਤਾ ਲੱਗਦਾ ਵੀ ਭਾਈ ਇੰਨੇ ਵਧੀਆ ਲੋਕ ਆਪਣੇ ਇੰਡੀਆ ਦੇ ਵਿੱਚ ਹੈਗੇ ਆ। ਹੁਣ ਵੱਧਦੇ ਹਾਂ ਅੱਗੇ ਵੱਲ ਨੂੰ। ਟਾਰਗੇਟ ਆਪਣਾ ਸੈੱਟ ਹੋ ਗਿਆ ਜੀ ਤੇ ਅਫਸਰ ਸਾਹਿਬਾਨ ਨੇ ਟਾਰਗੇਟ ਆਪਣਾ ਸਮਝਾਤਾ ਤੇ ਸਾਹਮਣੇ ਉਹ ਸੌ ਮੀਟਰ ਤੇ ਜਾ ਕੇ ਅੱਗੇ ਟੋਲ ਪਲਾਜ਼ਾ ਆ ਜਾਊਗਾ ਜੀ। ਤੇ ਰੋਡ ਵਧੀਆ ਚੱਲਦਾ ਹੈਗਾ। ਵਧੀਆ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਆਪਣੇ ਪੰਜਾਬ ਵਾਲੀਆਂ ਜਿਹੜੇ ਲੋਡਡ ਗੱਡੀਆਂ ਆਉਂਦੀਆਂ ਨੇ ਵੱਡੀਆਂ, ਤੇ ਉਹ ਵੀ ਇਸ ਰੂਟ ਰਾਹੀਂ ਆਉਂਦੀਆਂ ਨੇ। ਜਿਵੇਂ ਆਪਾਂ ਤੁਹਾਨੂੰ ਪਿੱਛੇ ਦੱਸ ਕੇ ਹਟੇ ਹਾਂ ਵੀ ਕੋਈ ਆਪਣੇ ਪੰਜਾਬ ਦੀ ਗੱਡੀ ਆਉਂਦੀ ਆ, ਜਿਵੇਂ ਲੋਡਡ ਗੱਡੀਆਂ ਆਉਂਦੀਆਂ ਨੇ, ਸਾਰੀਆਂ ਇਸੇ ਰੂਟ ਰਾਹੀਂ ਆਉਂਦੀਆਂ ਨੇ। ਤੇ ਆਹ ਜਿਹੜਾ ਟਰੱਕ ਲੰਘਿਆ ਹੈਗਾ ਜੀ, ਇਹ ਵੀ ਆਪਣੇ ਸਿੱਖ ਸੰਗਤਾਂ ਦਾ ਟਰੱਕ ਸੀਗਾ ਜੀ, ਜਿਹੜੇ ਨੰਦੇੜ ਸਾਹਿਬ ਆਏ ਸੀਗੇ ਤੇ ਦਰਸ਼ਨ ਕਰਕੇ ਹੁਣ ਵਾਪਸੀ ਨੂੰ ਜਾ ਰਹੇ ਆ ਜੀ। ਤੇ ਇਸੇ ਰੂਟ ਹੀ ਜਾਣਾ ਪੈਣਾ ਉਹਨਾਂ ਨੂੰ ਜੀ। ਇਹੀ ਰੂਟ ਮੁੱਖ ਆ ਜੀ ਪੰਜਾਬ ਤੋਂ ਨੰਦੇੜ ਆਉਣ ਦਾ। ਨਮਸਕਾਰ ਜੀ। ਤੇ ਨੰਦੇੜ ਤੋਂ ਪੁੱਠਾ ਪੰਜਾਬ ਜਾਣ ਦਾ। ਨੈਸ਼ਨਲ ਇੱਕ ਸੌ ਇਕਾਹਠ ਤੇ ਜਿੰਨਾ ਆਪਣਾ ਸਫ਼ਰ ਨਿਕਲਿਆ ਜੀ, ਬਹੁਤ ਵਧੀਆ ਸਫ਼ਰ ਨਿਕਲਿਆ ਗਾ। ਰਾਹ ਬਹੁਤ ਵਧੀਆ ਸੀਗਾ, ਮੇਨ ਹਾਈਵੇ ਸੀਗਾ। ਤੇ ਹੁਣ ਆਪਾਂ ਇਸ ਰਾਹ ਤੋਂ ਵੱਖ ਹੋਣ ਵਾਲੇ ਹਾਂ ਜੀ। ਤੇ ਜਿਹੜੀ ਆਪਣਾ ਸਾਹਮਣੇ ਸੜਕ ਚੜ੍ਹਨੀ ਆ ਜੀ, ਉਹ ਹੈਗੀ ਆ ਨੈਸ਼ਨਲ ਹਾਈਵੇ ਦੋ ਸੌ ਚਾਰ। ਤੇ ਉਹ ਦੇਖਦੇ ਆ ਕਿੱਦਾਂ ਦੀ ਸੜਕ ਆ ਤੇ ਕਿੱਦਾਂ ਦਾ ਉਹ 'ਤੇ ਸਫ਼ਰ ਜਾਂਦਾ ਗਾ, ਤੇ ਚੱਲ ਕੇ ਪਤਾ ਲੱਗੂਗਾ ਜੀ। ਵੈਸੇ ਤਾਂ ਸੜਕਾਂ ਇੱਧਰ ਮਹਾਰਾਸ਼ਟਰ ਦੇ ਵਿੱਚ ਸਾਰੀਆਂ ਹੀ ਬਹੁਤ ਵਧੀਆ ਬਣੀਆਂ ਹੋਈਆਂ ਨੇ। ਸਾਹਮਣੇ ਵਾਲੀ ਸੜਕ ਦੋ ਸੌ ਚਾਰ ਆ ਜੀ, ਜਿਹਤੇ ਹੁਣ ਆਪਾਂ ਸਫ਼ਰ ਕਰਨਾ ਗਾ। ਇਹ ਥੋੜੀ ਜੀ ਸ਼ਹਿਰਾਂ ਵਿੱਚ ਦੀ ਹੋ ਕੇ ਜਾਊਗੀ ਇਹ ਸੜਕ, ਨਵੀਂ ਬਣੀ ਆ ਸੜਕ ਬਿਲਕੁਲ।
ਆ ਹੁਣੇ ਆਪਾਂ ਪਿੱਛੋਂ ਤੁਰੇ ਸੀਗੇ ਜੀ, ਉਹ ਬੜਾ ਪਾਓ ਖਾ ਕੇ ਤੇ ਚਾਹ ਪਾਣੀ ਪੀ ਕੇ। ਤੇ ਜਿਵੇਂ ਅਫਸਰ ਸਾਹਿਬਾਨਾਂ ਨੇ ਦੱਸਿਆ ਸੀ ਵੀ ਵਸੀਮ ਇੱਥੋਂ ਦਾ ਡਿਸਟ੍ਰਿਕਟ ਹੈ ਮਹਾਰਾਸ਼ਟਰ ਦਾ, ਤੇ ਉਹ ਤੁਹਾਡੇ ਕੋਲੋਂ ਅੱਠ ਕੁ ਕਿਲੋਮੀਟਰ ਦੂਰੀ ਤੇ ਆ, ਤੇ ਅੱਠ ਕਿਲੋਮੀਟਰ ਆਪਾਂ ਪਹੁੰਚ ਗਏ ਹਾਂ ਜੀ। ਤੇ ਜਿਹੜਾ ਨਵਾਂ ਰੋਡ ਆਪਾਂ ਫੜਿਆ ਗਾ ਜੀ ਦੋ ਸੌ ਚਾਰ, ਇਹ ਤੇ ਆਪਾਂ ਕਿਲੋਮੀਟਰ ਹੀ ਆਏ ਆ। ਤੇ ਸਾਹਮਣੇ ਬੋਰਡ ਲੱਗਿਆ ਆਇਆਗਾ ਜੀ, ਤੇ ਜਿਹਨੂੰ ਦੇਖ ਕੇ ਆਪਣਾ ਹੌਸਲਾ ਹੋਰ ਵੱਧ ਗਿਆ ਗਾ। ਜ਼ੂਮ ਕਰਕੇ ਦਿਖਾ ਦਿੰਦੇ ਆ ਜੀ। ਸਾਹਮਣੇ ਕਲਕੱਤਾ ਲਿਖਿਆ ਹੋਇਆ ਹੈਗਾ ਜੀ। ਕੋਲਕਾਤਾ ਇੱਥੋਂ ਹੈਗਾ ਚੌਦਾਂ ਸੌ ਤਰਵੰਜਾ ਕਿਲੋਮੀਟਰ। ਤੇ ਆਪਾਂ ਜਿਹੜੇ ਵਿੱਚ ਦੀ ਹੋ ਕੇ ਜਾਵਾਂਗੇ, ਉਹ ਸਾਰੇ ਸ਼ਹਿਰ ਇੱਥੇ ਲਿਖੇ ਹੋਏ ਆ ਜੀ। ਆ ਨਾਗਪੁਰ ਆਪਾਂ ਹੋ ਕੇ ਜਾਵਾਂਗੇ, ਤਿੰਨ ਸੌ ਤੀਹ ਕਿਲੋਮੀਟਰ ਲਿਖਿਆ ਹੋਇਆ ਹੈਗਾ। ਤੇ ਆਹ ਅਮਰਾਵਤੀ ਲਿਖਿਆ ਹੋਇਆ ਹੈਗਾ, ਉਹ ਹੈਗਾ ਇੱਕ ਸੌ ਅੱਸੀ ਕਿਲੋਮੀਟਰ। ਤੇ ਅਕੋਲਾ ਹੈਗਾ ਇੱਥੋਂ ਤਿਰਾਸੀ ਕਿਲੋਮੀਟਰ। ਤੇ ਹੁਣ ਆਪਾਂ ਇੱਕ ਨਵੇਂ ਡਿਸਟ੍ਰਿਕਟ ਦੇ ਵਿੱਚ ਵੜ ਚੁੱਕੇ ਹਾਂ ਜੀ। ਨਾਂਦੇੜ ਡਿਸਟ੍ਰਿਕਟ ਆਪਣੇ ਤੋਂ ਪਿੱਛੇ ਰਹਿ ਗਿਆ ਤੇ ਹੁਣ ਵਾਸੀਮ ਡਿਸਟ੍ਰਿਕਟ ਚੱਲ ਪਿਆ ਹੈਗਾ ਜੀ। ਦੇਖਦੇ ਆ ਜੀ ਇਹਦੀ ਗੱਲਬਾਤ ਕਿੱਦਾਂ ਦੀ ਆ। ਨਾਂਦੇੜ ਸਾਹਿਬ ਦੀ ਤਾਂ ਗੱਲਬਾਤ ਸਭ ਤੋਂ ਵੱਖਰੀ ਆ ਜੀ। ਫਿਰ ਮਹਾਰਾਸ਼ਟਰ ਦਾ ਜਿਹੜਾ ਸਭ ਤੋਂ ਵਧੀਆ ਤੇ ਸਭ ਤੋਂ ਘੈਂਟ ਤੇ ਸਭ ਤੋਂ ਸੋਹਣਾ ਜਿਹੜਾ ਡਿਸਟ੍ਰਿਕਟ ਹੈਗਾ, ਉਹ ਹੈਗਾ ਜੀ ਨਾਂਦੇੜ। ਹਜੂਰ ਸਾਹਿਬ ਬੜਾ ਚਿੱਤ ਲੱਗਦਾ ਜੀ ਉੱਥੇ ਜਾ ਕੇ। ਇਸ ਡਿਸਟ੍ਰਿਕਟ ਦੇ ਵਿੱਚ ਦੇਖਦੇ ਆ ਕੀ ਕੁਝ ਆਪਾਂ ਨੂੰ ਦੇਖਣ ਵਾਲਾ ਆਉਂਦਾ ਹੈਗਾ ਤੇ ਕੀ ਕੁਝ ਨਹੀਂ। ਤੇ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਸਕਰੀਨ ਤੇ ਹੋਣਗੀਆਂ, ਵਧੀਆ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਗੱਲਾਂ ਬਾਤਾਂ ਕਰਦੇ ਨੂੰ ਪੁਲ ਵੀ ਆ ਗਿਆ ਜੀ। ਵਾਸੀਮ ਅਜੇ ਹੈਗਾ ਦੋ ਕਿਲੋਮੀਟਰ ਜੀ। ਆਪਾਂ ਪਿੱਛੇ ਪਹਿਲਾਂ ਹੀ ਬੋਲਤਾ ਵੀ ਵਸੀਮ ਦੇ ਵਿੱਚ ਆ ਗਏ ਆਪਾਂ। ਵਾਸੀਮ ਸ਼ਹਿਰ ਆਪਾਂ ਸਾਰਾ ਲੰਘ ਆਏ ਆ ਜੀ, ਕਿਉਂਕਿ ਉੱਪਰ ਉੱਪਰ ਦੀ ਆ ਗਏ ਸੀਗੇ, ਵਿੱਚ ਦੀ ਨਹੀਂ ਆਪਾਂ ਨੂੰ ਵਲ ਪਿਆ ਵਾਸੀਮ ਸ਼ਹਿਰ ਦਾ। ਤੇ ਆਹ ਅੱਗੇ ਪਿੰਡ ਆਇਆ ਜੀ ਕੋਈ, ਇਦਾਂ ਦਾ ਪਿੰਡ ਆ ਜੀ ਮਹਾਰਾਸ਼ਟਰ ਦਾ। ਬੱਚੇ ਖੇਡਦੇ ਫਿਰਦੇ ਆ। ਸਤਿ ਸ਼੍ਰੀ ਅਕਾਲ। ਹਾਂ ਚੱਲੇ ਚੱਲੇ, ਆ ਜਾ ਤੂੰ ਵੀ ਆ ਜਾ। ਨਹੀਂ ਠੀਕ ਆ। ਇਹੋ ਜਿਹਾ ਰੰਗ ਮਾਹੌਲ ਆ ਜੀ ਮਹਾਰਾਸ਼ਟਰ ਦੇ ਪਿੰਡਾਂ ਦਾ। ਬੜਾ ਟਾਈਮ ਹੋ ਗਿਆ ਭਾਈ ਆਪਾਂ ਨੂੰ ਇਸ ਰਾਹ ਤੇ ਚੱਲਦਿਆਂ ਨੂੰ। ਇੱਕ ਪਿੰਡ ਪਿੱਛੇ ਆਇਆ ਸੀਗਾ ਤੇ ਉਹਦੇ ਵਿੱਚ ਕੁਝ ਖਾਸ ਇੰਨਾ ਹੈ ਨਹੀਂ ਸੀ, ਨਾ ਹੀ ਕੋਈ ਚਾਹ ਪਾਣੀ ਦੀ ਦੁਕਾਨ ਸੀਗੀ ਉਹਦੇ ਵਿੱਚ। ਤੇ ਇਹ ਜਿਹੜਾ ਰਾਹ ਆਉਂਦਾ ਗਾ, ਇਹ ਪਿੰਡਾਂ ਵਿੱਚ ਦੀ ਹੋ ਕੇ ਆਉਂਦਾ ਗਾ। ਤੇ ਆਸੇ-ਪਾਸੇ ਦੇ ਖੇਤ, ਆਸੇ-ਪਾਸੇ ਦਾ ਮਾਹੌਲ ਵਧੀਆ ਲੱਗਦਾ ਗਾ, ਪਰ ਕੋਈ ਸਹੂਲਤ ਹੈ ਨਹੀਂ ਗੀ ਇਸ ਇਸ ਰੋਡ ਦੇ ਉੱਪਰ ਜੀ, ਕਿਉਂਕਿ ਨਾ ਤਾਂ ਕੋਈ ਚਾਹ ਦੀ ਦੁਕਾਨ ਆਉਂਦੀ ਆ, ਨਾ ਹੀ ਕੋਈ ਪੈਟਰੋਲ ਪੰਪ ਹੈਗਾ ਵੀ ਪਾਣੀ ਪੂਣੀ ਭਰ ਲਈਏ ਜਾਂ ਕੋਈ ਚਾਹ ਚੂਹ ਪੀ ਲਈਏ। ਤੇ ਇਹੋ ਜਿਹੀ ਸੁਵਿਧਾ ਇਸ ਰੋਡ ਤੇ ਹੈ ਨਹੀਂ ਗੀ ਜੀ। ਬਾਕੀ ਉਹ ਰੋਡ ਬਹੁਤ ਸੋਹਣਾ ਗਾ, ਸਾਫ ਸੁਥਰਾ ਰੋਡ ਆ। ਤੇ ਆਸੇ-ਪਾਸੇ ਦੀ ਜਿਹੜੀ ਆ ਖੇਤੀ ਗੱਲਬਾਤ ਆ, ਉਹ ਵੀ ਬਹੁਤ ਸੋਹਣੀ ਆ, ਤੇ ਆਸੇ-ਪਾਸੇ ਦੇ ਲੋਕ ਵੀ ਬਹੁਤ ਸੋਹਣੇ ਦੇਖਣ ਨੂੰ ਮਿਲ ਜਾਂਦੇ ਆ, ਵੰਨ ਸਵੰਨੇ। ਤੇ ਹੁਣ ਆ ਇੱਕ ਪਿੰਡ ਆਇਆ ਗਾ ਜੀ, ਤੇ ਉਹ ਉੱਥੇ ਚਾਹ ਦੀ ਦੁਕਾਨ ਆਈ ਆ ਇੱਕ, ਤੇ ਉਹ ਬਾਈ ਚਾਹ ਬਣਾਉਂਦਾ ਗਾ। ਤੇ ਪਿੰਡ ਪੁੰਡ ਦਾ ਨਾਂ ਆਪਾਂ ਬਾਈ ਕੋਲੋਂ ਪੁੱਛ ਲੈਂਦੇ ਆ ਵੀ ਕੀ ਇਸ ਪਿੰਡ ਦਾ ਨਾਮ ਆ, ਹਨਾ। ਤੇ ਚਾਹ ਪੀਂਦੇ ਆ ਤੇ ਫਿਰ ਚੱਲਦੇ ਆ ਅੱਗੇ ਵੱਲ ਨੂੰ। ਬੜਾ ਟਾਈਮ ਹੋ ਗਿਆ ਆਪਾਂ ਨੂੰ ਚਾਹ ਪੀਂਦੇ ਨੂੰ। नमस्कार जी, चाय मिलेगी? चाय हाँ हो रही है, गर्म हो रही है, ठीक है जी। नमस्कार अंकल जी, इस गांव का क्या नाम है जी?
कुंडला
कुंडला
कुंडला महाली।
कोंडला, ठीक है जी। ਤੇ ਚਾਹ ਗਰਮ ਕਰਤੀ ਹੈ ਜੀ, ਮੈਂ ਚਾਹ ਪੀ ਲਈਏ ਤੇ ਫਿਰ ਵਧਦੇ ਹਾਂ ਅੱਗੇ ਵੱਲ ਨੂੰ। ਚਾਹ ਪੀ ਕੇ ਤੁਰਿਆ ਤੇ ਆ ਬੜੇ ਟਾਈਮ ਬਾਅਦ ਇੱਕ ਰਾਹ ਦੇ ਵਿੱਚ ਪੰਪ ਆਇਆ ਗਾ, ਤੇ ਇਹੋ ਜਿਹਾ ਪੰਪ ਆ ਜੀ ਇੱਥੇ। ਮੈਨੂੰ ਲੱਗਦਾ ਅੱਜ ਰਹਿਣਾ ਸਹਿਣਾ ਔਖਾ ਹੀ ਆਪਣਾ ਕੰਮ, ਔਖੀ ਥਾਂ ਮਿਲੂਗੀ ਕਿਸੇ ਪਾਸੇ। ਨਾ ਤਾਂ ਕੋਈ ਪੈਟਰੋਲ ਪੰਪ ਆ ਤੇ ਨਾ ਹੀ ਆਸੇ-ਪਾਸੇ ਕੋਈ ਖੇਤਾਂ ਦੇ ਵਿੱਚ ਖਾਲੀ ਥਾਂ ਗੀ। ਖੇਤ ਹੈਗੇ ਆ ਤਾਂ ਭਾਈ ਸਾਰੇ ਹਰੇ ਭਰੇ ਆ, ਕੁਛ ਨਾ ਕੁਛ ਹਰੇਕ ਖੇਤ ਦੇ ਵਿੱਚ ਬੀਜਿਆ ਹੋਇਆ ਗਾ। ਤੇ ਦੇਖਦੇ ਆ ਅੱਜ ਕਿੱਥੇ ਆਪਣੀ ਰਾਤ ਨਿਕਲਦੀ ਆ, ਕਿਹੋ ਜਿਹੀ ਆਪਾਂ ਨੂੰ ਜਗ੍ਹਾ ਮਿਲਦੀ ਆ ਰਹਿਣ ਵਾਸਤੇ। ਬਾਬਾ ਭਲੀ ਕਰੇ, ਵਧੀਆ ਜਿਹੀ ਥਾਂ ਮਿਲ ਜੇ ਤੇ ਜਿਹੜਾ ਚੁੱਪਚਾਪ ਕਰਕੇ ਪੈ ਜੀ ਆਪਦਾ। ਤੇ ਮਾਹੌਲ ਬੜਾ ਸੋਹਣਾ ਹੈਗਾ ਜੀ ਇੱਧਰ ਦਾ, ਚਿੱਤ ਲੱਗਦਾ ਗਾ ਵਿੱਚ ਦੀ ਲੰਘ ਕੇ। ਇਹ ਆਪਾਂ ਜਾਣ ਕੇ ਇਹ ਰਾਹ ਪਾਇਆ ਗਾ ਜੀ, ਕਿਉਂਕਿ ਜੇ ਆਪਾਂ ਰੋਡ ਤੋਂ ਦੀ ਜਾਂਦੇ ਆ ਤੇ ਰੋਡ ਉੱਤੇ ਕੁਛ ਐਡਾ ਖਾਸ ਦੇਖਣ ਨੂੰ ਆਉਂਦਾ ਨਹੀਂ। ਇੱਥੇ ਵਧੀਆ ਚੱਲ ਆਸੇ-ਪਾਸੇ ਮਾੜੇ ਮੋਟੇ ਇੱਕ ਦੋ ਘਰ ਆ ਜਾਂਦੇ ਆ, ਖੇਤਾਂ ਦਾ ਮਾਹੌਲ ਵਧੀਆ ਦਿਖ ਜਾਂਦਾ ਗਾ ਤੇ ਹੋਰ ਕੁਝ ਆਸਾ-ਪਾਸਾ ਵਧੀਆ ਦਿਖ ਜਾਂਦਾ ਗਾ ਹਰੇਵਾਈ ਵਾਲਾ। ਤੇ ਉਹ ਫਿਰ ਰੋਡ ਤੇ ਤਾਂ ਇਕੱਲੇ ਭਾਈ ਟਰੱਕ ਲੰਘੀ ਜਾਂਦੇ ਆ, ਚੀਂ ਪਾਂ ਚੀਂ ਪਾਂ ਹੋਈ ਜਾਂਦੀ ਆ, ਉੱਥੋਂ ਆਪਣਾ ਵੀ ਮਨ ਅੱਕ ਜਾਂਦਾ ਗਾ ਤੇ ਨਾ ਹੀ ਕੁਝ ਰੋਡਾਂ ਦੇ ਉੱਪਰ ਦੇਖਣ ਵਾਲਾ ਹੁੰਦਾ ਗਾ। ਦੇਖਣ ਵਾਲਾ ਹੁੰਦਾ ਗਾ ਤੇ ਉਹ ਭਾਈ ਫਿਰ ਇਹ ਪਿੰਡਾਂ ਵਾਲਾ ਰਾਹ ਫੜਨਾ ਪੈਂਦਾ ਗਾ। ਤੇ ਪਿੰਡਾਂ ਦੇ ਲੋਕ ਦੇਖਦੇ ਆ ਕਿਵੇਂ ਆ ਹਨਾ, ਤੇ ਕਿਵੇਂ ਉਹਨਾਂ ਦਾ ਕਲਚਰ ਹੁੰਦਾ ਗਾ ਪਿੰਡਾਂ ਦੇ ਵਿੱਚ। ਬਸ ਇਹੀ ਦੇਖਣ ਨਿਕਲੇ ਆ ਜੀ, ਤੇ ਇਹੀ ਦੇਖਣੇ ਚਾਹੀਦੇ ਆ ਰੋਡਾਂ ਨੂੰ ਹਟ ਕੇ। ਚਲੋ ਕੋਈ ਜਦੋਂ ਰਾਹ ਹੀ ਨਹੀਂ ਆਉਂਦਾ ਚੱਲ ਪਿੰਡਾਂ ਵਾਲਾ, ਚੱਲ ਫੇਰ ਤਾਂ ਵੱਖ ਗੱਲ ਆ ਹਨਾ। ਜਦੋਂ ਪਿੰਡਾਂ ਵਾਲਾ ਰਾਹ ਆਉਂਦਾ ਗਾ ਤੇ ਆਪਾਂ ਜ਼ਰੂਰ ਉੱਧਰ ਦੀ ਪਾਉਣੇ ਹੁੰਦੇ ਆ ਪਿੰਡਾਂ ਦੇ ਵਿੱਚ ਦੀ, ਵੀ ਜਿਹੜਾ ਆਸੇ ਪਾਸੇ ਵਧੀਆ ਵੀਡੀਓ ਬਣ ਜੇ ਆਪਣੀ।
ਇਦਾਂ ਕਦੇ ਆਪਣੇ ਪੰਜਾਬ ਦੇ ਵਿੱਚ ਵੀ ਲੱਕੜਾਂ ਲੁੱਕੜਾਂ ਇਕੱਠੀਆਂ ਕਰਦੇ ਹੁੰਦੇ ਸੀ, ਪਰ ਹੁਣ ਤਾਂ ਗੈਸ ਵਾਲਾ ਜ਼ਮਾਨਾ ਆ ਗਿਆ, ਹੁਣ ਨਹੀਂ ਆਪਣੇ ਕੋਲ ਲੱਕੜਾਂ ਲੁੱਕੜਾਂ ਇਕੱਠੀਆਂ ਕਰਦਾ। ਕੋਈ ਹੋਊਗਾ ਟਾਵਾਂ ਟੱਲਾ ਵਿਚਾਰਾ ਜਿਹੜਾ ਲੈ ਕੇ ਆਉਂਦਾ ਹੋਊ ਲੱਕੜਾਂ, ਜਿਹੜਾ ਠੀਕ ਠਾਕ ਜੇ ਘਰੋਂ ਹੋਊਗਾ, ਠੀਕ ਆ। ਬਾਕੀ ਸਾਰਿਆਂ ਦੇ ਘਰੇ ਆਪਦੇ ਆਪਦੇ ਸਿਲੰਡਰ ਹੈਗੇ ਆ, ਇੱਕ ਮੁੱਕਣ ਨਹੀਂ ਦਿੰਦੇ, ਦੂਜਾ ਪਹਿਲਾਂ ਤਿਆਰ ਹੁੰਦਾ ਗਾ। ਸਰੀਰ ਨੂੰ ਕਸ਼ਟ ਤਾਂ ਇੱਕ ਮਿੰਟ ਦਾ ਵੀ ਹੈ ਨਹੀਂ ਹੁਣੇ। ਆਹ ਦੇਖ ਲਓ ਵੀਰ ਭਰਾ ਆਪਣੇ ਵਾਂਗੂ ਨਾਲੇ ਪਸ਼ੂ ਚਾਰਦਾ ਫਿਰਦਾ, ਨਾਲੇ ਕੱਖ ਲਈ ਜਾਂਦਾ ਘਰੇ। ਏਦਾਂ ਆਪਾਂ ਵੀ ਕੱਖ ਵੱਢ ਵੱਢ ਕੇ ਲਿਆਉਂਦੇ ਰਹੇ ਹਾਂ ਜੀ।
कहाँ जा रहे हो?
पंजाब जा रहे हैं जी।
साइकिल से?
साइकिल से।
बहुत टाइम लगेगा फिर अभी।
हमको आठ महीना हो गया घूमते भाई।
हाँ?
आठ महीना घूमते हुए हो गया।
आठ महीने?
हाँ।
बहुत दिन हो गए फिर।
तो क्या करें जी, साइकिल पे घूमना है तो दिन तो लगेंगे ना। ये कौन सा गांव है?
पिंपरी अवगन।
कौन सा?
पिंपरी अवगन।
पिंपरी औगन, ठीक है जी, ਓਕੇ ਸਰ, thank you.
अवगन।
ਤੇ ਮਸਾਂ ਹੀ ਕੋਈ ਵਿਚਾਲੀ ਟਾਮੀ ਟੱਲੀ ਦੁਕਾਨ ਆਉਂਦੀ ਹੈ ਵੀ, ਇੱਥੋਂ ਵੀ ਦੁੱਧ ਦੱਧ ਵੀ ਨਹੀਂ ਮਿਲਦਾ, ਕਿਉਂਕਿ ਪਿੰਡਾਂ ਦੇ ਵਿੱਚ ਦੁਕਾਨਾਂ ਬਹੁਤ ਘੱਟ ਨੇ। ਜੇ ਦੁੱਧ ਦੱਧ ਮਿਲ ਜਾਂਦਾ, ਕੋਈ ਬੰਦਾ ਆਪਦੀ ਚਾਹ ਬਣਾ ਕੇ ਵੀ ਪੀ ਲੇ। ਉੱਥੋਂ ਵਾਲਾ ਕੋਈ ਸਬਰ ਜਿਹਾ ਨਹੀਂ ਆਇਆ ਚਾਹ ਪੀ ਕੇ, ਕਿਉਂਕਿ ਐਡੀਆਂ ਐਡੀਆਂ ਕੱਪੀਆਂ ਹੁੰਦੀਆਂ ਨੇ, ਉਹ ਫਿਰ ਘੁੱਟ ਕੇ ਚਾਹ ਹੁੰਦੀ ਆ ਉਹਦੇ ਵਿੱਚ। ਸਬਰ ਜਿਹਾ ਤੇ ਫਿਰ ਆਪਦੀ ਬਾਟੀ ਨਾਲ ਹੀ ਆਉਂਦਾ ਹੁੰਦਾ ਜੀ। ਜਦੋਂ ਬਾਟੀ ਡੱਕਵੀਂ ਜਿਹੀ ਹੋਵੇ ਤੇ ਫਿਰ ਠੀਕ ਲੱਗਦਾ ਮਾਹੌਲ, ਤੇ ਫਿਰ ਠੀਕ ਲੱਗਦਾ ਮਾਹੌਲ। ਚਲੋ ਕੋਈ ਨਹੀਂ, ਟਾਈਮ ਪਾਸ ਕਰਨਾ ਜੀ, ਜਿਵੇਂ ਮਰਜ਼ੀ ਹੋ ਜਾਏ ਟਾਈਮ ਪਾਸ। ਜਾਂ ਇੱਕ ਪਿੰਡ ਹੋਰ ਆਇਆਗਾ ਜੀ, ਇਹ ਉਹੀ ਪਿੰਡ ਆ ਜਿਹੜਾ ਬਾਈ ਆਪਾਂ ਨੂੰ ਪਿੱਛੇ ਦੱਸ ਕੇ ਗਿਆਗਾ। ਜੇ ਆਪਾਂ ਇਹਨਾਂ ਪਿੰਡਾਂ ਦੀ ਗੱਲ ਕਰੀਏ, ਜਿਹੜੇ ਪਿੰਡਾਂ ਵਿੱਚ ਦੀ ਆਪਾਂ ਹੁਣ ਲੰਘੀ ਜਾਂਦੇ ਆ, ਇਹ ਜ਼ਿਆਦਾਤਰ ਕੱਚੇ ਘਰਾਂ 'ਚ ਹੀ ਰਹਿੰਦੇ ਆ। ਕਿਸੇ ਦੇ ਉੱਪਰ ਟੀਨ ਪਾਏ ਹੋਏ ਆ, ਟੀਨ ਪਾ ਕੇ ਉੱਪਰ ਰੋੜੇ ਰਾੜੇ ਰੱਖੇ ਹੋਏ ਵੀ ਟੀਨ ਉੱਡੇ ਨਾ, ਬਸ ਇਦਾਂ ਹੀ ਰਹਿੰਦੇ ਆ ਜੀ ਇਹ। ਜੇ ਇਦਾਂ ਰਹਿੰਦੇ ਆ ਇਹ ਪਿੰਡਾਂ ਦੇ ਵਿੱਚ, ਤਾਂ ਇਹ ਸਮਝ ਨਹੀਂ ਲੱਗਦੀ ਵੀ ਜਿਹੜੇ ਆਹ ਖੇਤ ਹੈਗੇ ਆ ਇਹ ਕਿੰਨਾਂ ਦੇ ਹੋਣਗੇ, ਕਿਉਂਕਿ ਜਿੰਨੇ ਆਪਾਂ ਘਰ ਪਿੱਛੇ ਪਿੰਡਾਂ ਦੇ ਵਿੱਚ ਦੇਖੇ ਆ, ਸਾਰੇ ਘਰ ਇਦਾਂ ਹੀ ਆ, ਕੱਚੇ ਘਰਾਂ 'ਚ ਹੀ ਆ। ਵੱਡਾ ਆਪਾਂ ਕੋਈ ਘਰ ਦੇਖਿਆ ਨਹੀਂ। ਤੇ ਇੱਕ ਗੱਲ ਸਮਝ ਨਹੀਂ ਆ ਰਹੀ ਭਾਈ, ਫਿਰ ਜ਼ਮੀਨ ਜਮੂਨ ਕਿਹਦੀ ਆ? ਜ਼ਮੀਨ ਜਮੂਨ ਵਾਲੇ ਕੋਲ ਤਾਂ ਪੈਸਾ ਹੁੰਦਾ ਬੰਦੇ ਕੋਲ, ਉਹ ਤਾਂ ਵਧੀਆ ਘਰ ਪਾ ਸਕਦਾ ਗਾ। ਚਲੋ ਕੋਈ ਨਹੀਂ, ਪੁੱਛਾਂਗੇ ਕਿਸੇ ਬਾਈ ਤੋਂ, ਜੇ ਅੱਗੇ ਕੋਈ ਬਾਈ ਮਿਲ ਗਿਆ ਤਾਂ ਆਪਾਂ ਨੂੰ ਕਰਾਂਗੇ ਗੱਲਬਾਤ ਉਹਨਾਂ ਨਾਲ ਵੀ, ਭਾਈ ਐ ਇਹ ਕਿਹੜੀ ਗੱਲਬਾਤ ਹੈ।
ਆ ਪਿੰਡਾਂ ਪੁੰਡਾਂ ਵਾਲਾ ਰਾਹ ਛੱਡ ਕੇ ਤੇ ਆਪਾਂ ਹਾਈਵੇ ਭਾਲ ਹੀ ਲਿਆ ਗਾ ਜੀ, ਜਿਹੜੇ ਹਾਈਵੇ ਤੋਂ ਆਪਾਂ ਵਿਛੜੇ ਸੀਗੇ। ਤੇ ਉਹ ਰਾਹ ਤਾਂ ਚੱਲ ਠੀਕ ਸੀਗਾ ਜੀ, ਆਸਾ ਪਾਸਾ ਵਧੀਆ ਦਿਖਦਾ ਸੀਗਾ, ਪਰ ਕੋਈ ਸਹੂਲਤ ਨਹੀਂ ਸੀਗੀ ਉਸ ਰਾਹ ਤੇ। ਇੱਥੇ ਚੱਲ ਸਹੂਲਤ ਮਿਲ ਜਾਂਦੀ ਆ, ਪੈਟਰੋਲ ਪੰਪ ਮਿਲ ਜਾਂਦਾ ਰਹਿਣ ਵਾਸਤੇ, ਕੋਈ ਹੋਰ ਢਾਬਾ ਢੂਬਾ ਆ ਜਾਂਦਾ ਮੇਨ ਰੋਡ ਤੇ, ਤੇ ਬੰਦੇ ਦੀ ਰਾਤ ਚੱਲ ਸੌਖੀ ਨਿਕਲ ਜਾਂਦੀ ਹੈ ਜੀ। ਤੇ ਉਧਰ ਪਾਸੇ ਕੁਛ ਨਹੀਂ ਆਉਂਦਾ ਬਈ, ਇਕੱਲੇ ਟਿੱਬੇ ਜਿਹੇ ਆਈ ਜਾਂਦੇ ਆ ਤੇ ਟਾਮਾ ਟੱਲਾ ਜਿਹੜਾ ਕੋਈ ਘਰ ਆ ਜਾਂਦਾ ਗਾ। ਤੇ ਹਨੇਰਾ ਹੋ ਗਿਆ ਜੀ। ਹਨੇਰਾ ਹੋਣ ਤੋਂ ਪਹਿਲਾਂ ਹੀ ਆਪਾਂ ਕੋਟ ਚਾੜ੍ਹ ਲਿਆ ਉੱਤੇ, ਕਿਉਂਕਿ ਬਾਈ ਹਵਾ ਚੱਲੀ ਜਾਂਦੀ ਆ, ਠੰਡੀ ਠੰਡੀ ਹਵਾ ਲੱਗਦੀ ਆ। ਤੇ ਪਤਾ ਹੀ ਆ ਭਾਈ, ਜਾਂ ਤਾਂ ਆਉਂਦੀ ਜਾਂਦ ਪਤਾ ਹੀ ਆ ਭਾਈ, ਜਾਂ ਤਾਂ ਆਉਂਦੀ ਠੰਡ ਮਾਰ ਜਾਂਦੀ ਹੈ ਜਾਂ ਜਾਂਦੀ ਠੰਡ ਮਾਰ ਜਾਂਦੀ ਆ। ਤੇ ਆਉਂਦੀ ਤੋਂ ਵੀ ਭਾਈ ਪਰਹੇਜ਼ ਕਰਨਾ ਚਾਹੀਦਾ ਤੇ ਜਾਂਦੀ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਗਾ। ਚੱਲ ਵਿੱਚ ਵਾਲੀ ਤਾਂ ਸਿਆਣੇ ਬੰਦਿਆਂ ਨੇ ਲਈ ਨਹੀਂ ਵਿੱਚ। ਨਹੀਂ ਭਾਈ, ਠੰਡ ਤੋਂ ਬਚਾ ਕੇ। ਪੰਜਾਬ ਦੇ ਵਿੱਚ ਤਾਂ ਕਹਿੰਦੇ ਕਾਫੀ ਠੰਡ ਹੋਈ ਪਈ ਆ ਕਹਿੰਦੇ। ਕੁਛ ਕੁ ਟਾਈਮ ਹੀ ਹੋਇਆ ਜੀ ਆਪਾਂ ਨੂੰ ਚੱਲਦਿਆਂ ਨੂੰ, ਰਾਤ ਦਾ ਜਿਹੜਾ ਸਫ਼ਰ ਕਰੀ ਜਾਂਦੇ ਹਾਂ। ਰਾਤ ਦਾ ਸਫ਼ਰ ਭਾਈ ਆਪਾਂ ਇਸ ਕਰਕੇ ਕਰੀ ਜਾਂਦੇ ਹਾਂ ਕਿਉਂਕਿ ਪਿੱਛੇ ਆਪਾਂ ਨੂੰ ਕੋਈ ਬਾਈ ਟੱਕਰਿਆ ਸੀਗਾ ਤੇ ਉਹ ਕਹਿੰਦਾ ਭਾਈ ਤੁਹਾਡਾ ਜਿਹੜਾ ਪੰਜਾਬੀ ਢਾਬਾ ਹੈਗਾ, ਸਰਦਾਰ ਬੰਦੇ ਦਾ ਢਾਬਾ, ਕਹਿੰਦਾ ਤੁਸੀਂ ਉੱਥੇ ਜਾ ਕੇ ਰੁਕ ਜਾਓ। ਕਹਿੰਦਾ ਅਸੀਂ ਪਿੱਛੇ ਇੱਕ ਪੈਟਰੋਲ ਪੰਪ ਤੇ ਪੁੱਛਿਆ ਸੀਗਾ ਤਾਂ ਉਹ ਕਹਿੰਦੇ ਭਾਈ ਤੁਸੀਂ ਨਹੀਂ ਰਹਿ ਸਕਦੇ ਇੱਥੇ, ਰਾਤ ਨੂੰ ਗੱਡੀਆਂ ਗੁੱਡੀਆਂ ਆਉਂਦੀਆਂ, ਕਹਿੰਦਾ ਵੱਡੀਆਂ ਟਰੱਕ ਆਉਂਦੇ ਆ ਕਹਿੰਦਾ। ਤੇ ਚਲੋ ਉੱਥੇ ਭਾਈ ਆਪਾਂ ਨਹੀਂ ਰੁਕੇ ਫਿਰ। ਤੇ ਹੁਣ ਅੱਧਾ ਕਿਲੋਮੀਟਰ ਰਹਿ ਗਿਆ ਜੀ ਢਾਬਾ, ਪੰਜਾਬੀ ਢਾਬਾ ਗਾ, ਤੇ ਉੱਥੇ ਜਾ ਕੇ ਫਿਰ ਰਾਤ ਕੱਟਾਂਗੇ ਜੀ। ਉੱਥੇ ਵੀ ਤਾਂ ਕੱਟਾਂਗੇ ਜੇ ਉਹਨਾਂ ਨੇ ਰਹਿਣ ਦਿੱਤਾ ਤਾਂ ਜੀ, ਤੇ ਨਹੀਂ ਤਾਂ ਫਿਰ ਪੰਜ ਦਸ ਪੈਡਲ ਹੋਰ ਮਾਰ ਲਾਂਗੇ, ਗਾਹਾਂ ਫਿਰ ਲੰਘ ਜਾਂਗੇ। ਤੇ ਠੰਡ ਹੈਗੀ ਆ ਜੀ, ਠੰਡ ਹੋ ਗਈ ਤੇ ਠੰਡੀ ਠੰਡੀ ਹਵਾ ਚੱਲਦੀ ਆ। ਬਸ ਆ ਅੱਧਾ ਕਿਲੋਮੀਟਰ ਜਾ ਕੇ ਬ੍ਰੇਕ ਮਾਰ ਦਾਂਗੇ ਜੀ। ਪੰਜਾਬੀ ਸਾਹਮਣੇ ਢਾਬਾ ਵੀ ਮਿਲ ਗਿਆ ਜੀ ਆਪਾਂ ਨੂੰ ਤੇ ਰਹਿਣ ਵਾਸਤੇ ਥਾਂ ਵੀ ਮਿਲ ਗਈ ਆ। ਪੰਜਾਬੀ ਢਾਬੇ ਤੇ ਨਹੀਂ ਮਿਲੀ, ਪਰ ਵੈਸੇ ਉਹ ਪੰਜਾਬੀ ਢਾਬਾ ਨਹੀਂ ਆ, ਨਾਮ ਉਹਦਾ ਕਲਕੱਤਾ ਢਾਬਾ ਗਾ, ਤੇ ਵੈਸੇ ਜਿਹੜੇ ਉਹਨੂੰ ਚਲਾਉਂਦੇ ਆ ਉਹ ਪੰਜਾਬੀ ਆ ਜੀ। ਬਿਲਕੁਲ ਢਾਬੇ ਦੇ ਸਾਹਮਣੇ ਪੰਪ ਆ ਜੀ, ਤੇ ਪੰਪ ਤੇ ਆਪਾਂ ਪੁੱਛਿਆ ਸੀ ਵੀ ਭਾਈ ਤੰਬੂ ਲਾ ਲਈਏ, ਬਾਈ ਕਹਿੰਦਾ ਲਾ ਲਓ, ਕੋਈ ਚੱਕਰ ਨਹੀਂ ਆ। ਤੇ ਤੰਬੂ ਆਪਾਂ ਉਧਰਲੇ ਪਾਸੇ ਕਰਕੇ ਲਾ ਲਿਆ ਜੀ। ਤੇ ਹੁਣ ਆਪਾਂ ਰੋਟੀ ਪਾਣੀ ਖਾਈਏ ਜੀ ਉਹ ਢਾਬੇ ਤੋਂ, ਤੇ ਫੇਰ ਆ ਕੇ ਇੱਧਰ ਹੀ ਪੈ ਜਾਂਗੇ ਜੀ। ਤੇ ਠੰਡ ਅੱਜ ਕਾਫੀ ਹੋਈ ਪਈ ਆ ਜੀ, ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ, ਤੇ ਚਿੱਤ ਕਰਦਾ ਵੀ ਕੁਛ ਨਾ ਕਰੀਏ, ਰੋਟੀ ਪਾਣੀ ਵੀ ਨਾ ਖਾਈਏ, ਬਸ ਇੱਧਰ ਤੰਬੂ 'ਚ ਵੜ ਕੇ ਪੈ ਜਾਈਏ ਬਸ ਦਵਾ ਦਵ। ਰੋਟੀ ਪਾਣੀ ਖਾ ਜਾਈਏ ਜੀ ਤੇ ਫਿਰ ਮਿਲਦੇ ਆ, ਤੇ ਫਿਰ ਤੰਬੂ ਦੇ ਵਿੱਚ ਆ ਕੇ ਪੈ ਜਾਂਗੇ। ਰੋਟੀ ਪਾਣੀ ਖਾ ਆਈਏ ਜੀ ਤੇ ਫਿਰ ਐਸੇ ਪੈਟਰੋਲ ਪੰਪ ਤੇ ਅੱਜ ਆਪਾਂ ਰਾਤ ਕੱਟਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰੋਟੀ ਪਾਣੀ ਆਪਾਂ ਖਾ ਆਏ ਆ ਜੀ। ਤੇ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਤੇ ਆਸ ਕਰਦਾ ਬਹੁਤ ਵਧੀਆ ਲੱਗੀ ਹੋਊਗੀ, ਪਰ ਬਹੁਤ ਵਧੀਆ ਵਾਲੀ ਤਾਂ ਗੱਲ ਅੱਜ ਹੈ ਨਹੀਂ ਗੀ ਵਲੌਗ ਦੇ ਵਿੱਚ, ਕਿਉਂਕਿ ਕੁਛ ਹੈ ਨਹੀਂਗਾ ਵਲੌਗ ਦੇ ਵਿੱਚ। ਤੇ ਚਲੋ, ਅੱਜ ਇੱਕ ਬੱਚੀ ਦਾ ਜਨਮ ਦਿਨ ਹੈਗਾ ਜੀ, ਤੇ ਬੱਚੀ ਦਾ ਨਾਮ ਹੈਗਾ ਗੁਰਨਾਜ਼ ਕੌਰ, ਤੇ ਬੱਚੀ ਕੁਰਾਲੀ ਤੋਂ ਨੇ ਜੀ। ਕੁਰਾਲੀ ਤੋਂ ਆਪਾਂ ਨੂੰ ਮੈਸੇਜ ਆਇਆ ਭੈਣ ਦਾ, ਤੇ ਉਹਨਾਂ ਨੇ ਆਪਾਂ ਨੂੰ ਫੋਟੋ ਸੈਂਡ ਕੀਤੀ ਸੀਗੀ, ਤੇ ਉਹਨਾਂ ਦੇ ਭਾਣਜੀ ਨੇ ਜੀ। ਤੇ ਉਸ ਬੱਚੀ ਦਾ ਅੱਜ ਜਨਮ ਦਿਨ ਆ ਜੀ, ਤੇ ਬੱਚੀ ਨੂੰ ਅੱਜ ਤੀਜਾ ਸਾਲ ਲੱਗ ਗਿਆ ਗਾ। ਬੱਚੀ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਤੇ ਬੱਚੀ ਨੂੰ ਵੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।